ਜਦ ਦੀ ਇੰਨੀ ਟੇਪ ਨਾਲ ਉਹ ਕਿੱਦਾਂ ਵੱਜੂਗੀ ਹੱਥ ਤੋਂ ਟੇਪ ਨਾਲ ਪੜਾੜ ਪੜਿਆ ਆਇਆ ਰੋਮੀ ਨੂੰ ਇੱਥੇ ਛੱਡ ਮੈਂ ਹੱਥ ਤੇ ਆ ਗਿਆ ਕਿਹੜਾ ਮਧੀ ਮਨੇ ਕਰਦਾ ਨਹੀਂ ਮੈਂ ਛੱਡ ਲੈ ਪਿੱਛੇ ਲਾ ਲੈ ਦੀ ਉਹਦੇ ਦੇਖੀ ਨਿੱਕ ਖਿਲਾ ਲੈ ਦੀ ਉਹਦੀ ਛੱਡ ਦੇਣੀ ਹੈ ਤੇ ਸਾਡੀ ਵਾਟ ਦੂਗਾ ਤੇਰੀ ਵੀ ਛੱਡੀ ਹੈ ਠੀਕ ਆ ਆ ਚਾਚੇ ਇੱਧਰ ਕਿ ਚੱਲ ਰਿਹਾ ਮਨੇ ਨਹੀਂ ਹਾਂ ਦਿੱਤਾ ਕਰਿਆ ਤੇ ਪਾਲਿਆ ਜੇ ਦੇ ਲੱਗੇ ਲੱਗੇ ਵਿੱਚ ਲੱਗੇ ਚੜਦੀ ਤੋਂ ਠੀਕ ਹੈ ਅਰੇ ਖਿੱਚ ਆਲੀ ਆ ਤੇ ਸਾਡੀ ਢਿੱਲ ਜਲ ਜੇ ਕਿਦਾ ਵੱਡਾ ਕੇ ਵੱਡੇ ਗਿਆ ਚਿੱਟੀ ਡੋਰੀ ਛੱਡ ਬੱਚੀ ਨੇ ਇਹ ਕਿਰਛ ਛਿੱਟੇ ਦੀ ਡੋਰੀ ਮੈਨੂੰ ਕਹਦਾ ਟੈਂ ਛੱਡ ਮਨੀ ਤੂੰ ਦਾ ਸਾਰਾ ਵਿਵਹ ਦੇ ਆਪਣਾ ਕਿਵੇਂ ਵੱਡੇ ਗਏ ਇਹ ਡੋਰ ਬੰਨਖਣਾ ਓਏ ਓਏ ਯਾਰ ਬਰਬਾਦ ਮੈਂ ਕਹਿੰਦਾ ਮਨਿੰਦਰ ਮਾਰੀ ਕੀ ਕਹਿੰਦਾ ਹੁਣ ਨਾ ਪਤੰਗ ਉਡਾਓਗੇ ਪਤੰਗ ਪਾ ਲੋ ਕੀ ਕਟੂ ਜਿਹੜਾ ਰਾਜ ਭਈਆ ਤੂੰ ਨਿੱਕਾ ਸੀ ਤੇ ਉਹ ਹੀ ਯਾਰ ਰਾਜਾ ਲਈ ਹੋ ਕੀ ਤੇ ਬਹੁਤ ਕੱਚੀ ਡੋਰ ਹੈ ਲੱਗਦਾ ਹੀ ਜਾਂਦਾ ਜਿਹੜਾ ਮਰਜ਼ੀ ਕਰੇ ਪਾਟਨ ਹੀ ਡੋਰ ਹੈ ਨਾ ਹਾਂ ਉਹੀ ਡੋਰ ਹੈ ਕਾਟੂ ਨਾ ਉਹਦਾ ਸਾਡੇ ਚਾਰ ਜਿਹੜਾ 450 ਦਾ ਆ ਇਹ 650 ਦਾ ਆ ਸਾਡੇ 650 ਦਾ ਫਿਰ ਵੀ ਕਾਟਨ ਦੀ ਕੱਚੀ ਡੋਰ ਉਹੀ ਜੋ ਅੱਟ ਲਿੱਤੇ ਤੇਰਾ ਸਾਰਾ ਵਾਰ ਹਾਂ ਪਾ ਦਵਾ ਲੋੜੀ ਨੂੰ ਖੋਲਾਂਗੇ ਅੱਛਾ ਬਾਅਦ ਇੱਕ ਦੋ ਦਿਨ ਦੋ ਦਿਨ ਰਹਿ ਕੇ ਹੁਣ ਉਹ ਦੋ ਦਿਨ ਕੀ ਕੱਲ ਦਬਾਤਾ ਲੋੜੀ ਆ ਬਸ ਦੋ ਦਿਨ ਬਾਅਦ ਲੋੜੀ ਆ ਫੇਰ ਖੋਲਾਂਗੇ ਕੋਈ ਗੱਲ ਪਰਸੋ ਆ ਪਰਸੋ ਪਤਾ ਕੀ ਕਿੰਤਾ ਕੱਲੇ ਨਵੀਂ ਕੋਠੇ ਗਿਆ ਇਹਨਾਂ ਦੇ ਹੁਣ ਲੋੜੀ ਦੱਸੋ ਕਿਦਣ ਐ ਨਹੀਂ ਨਾ ਦੌੜ ਤੋੜਦੀ ਆ ਤੇੰਨੇ ਮੇਰੇ ਗੱਟੂ ਖਾਲੀ ਹੋ ਗਏ ਗੱਟੂ ਖਾਲੀ ਹੋ ਗਏ ਕਿਨੇ ਦੌੜ ਦੌੜਦੀ ਐ ਨਹੀਂ ਕਿਉਂ ਦੌੜ ਦੌੜਦੀ ਤੂੰ ਕਿੱਧਰ ਤੋੜੀ ਆ 8 ਰੁਪਈਆ ਜਿਹੜੀ ਦੋਰ ਕੱਢ ਲਾ ਬੜੇ ਦਰਦ ਚ ਖਾਈ ਦਿੱਤਾ ਪੂਰਾ ਉਹ ਕੋਲਾ ਕੱਟਿਆ ਪਤੰਗ ਨਾ ਆ ਰਿਹਾ ਅੱਜ ਦੀ ਵੀਡੀਓ ਨਾ ਅੱਜ ਉਹਦੀ ਵੀਡੀਓ ਨਾ ਮੰਨਦਾ ਲਾਲ ਲਗਟੂ ਮੈਂ ਨਹੀਂ ਜਾਣਾ ਆਪਣਾ ਗੱਟੂ ਇਹ ਕੁਮਿੰਦਾ ਕੋਦੇ ਹਾਂ ਜੱਪਾ ਦੇ ਸਕਦਾ ਅਰੇ ਯੂਟਿਊਬ ਹਵਾ ਇੱਧਰ ਦੀਆ ਹਵਾ ਉੱਡ ਰਹੀਆ ਐਨੀ ਤੇਜ਼ ਹਵਾ ਚੱਲਦੀ ਆ ਗਾਈਸ ਪਰਸੋ ਅਲੋੜੀ ਤੇ ਪਲੇ ਕੇ ਅੰਗੇ ਕਲ ਪਤੰਗ ਤੁਹਾਨੂੰ ਦਿਖਾਵਾਂਗੇ ਮੈਂ ਡੋਰ ਲੈ ਕੇ ਆਇਆ ਤੇ ਹੱਲੇ ਪਤੰਗ ਲੈ ਕੇ ਆਣੇ ਆ ਨਾਲੇ ਉਹ ਧਾਗਾ ਹੈ ਮਤਲਬ ਧਾਗਾ ਡੋਰਾ ਕਾਟਨ ਵਾਲੀ ਡੋਰਾ ਹਾਂ ਚਾਈਨਾ ਦੀ ਡੋਨ ਨਹੀਂ ਹੈ ਚਾਈਨਾ ਦੀ ਬਰਤਨੀ ਵੀ ਨਹੀਂ ਚਾਹੀਦੀ ਕਰੇਗੀ ਠੀਕ ਹੈ ਇਹ ਕੀ ਕਹਿੰਦਾ ਇਹ ਆ ਮੇਰਾ ਫੋਨ ਕੀ ਕਹਿੰਦਾ ਹੈ ਹੈਲੋ ਗਾਈਸ ਆਪਾਂ ਲੋੜੀ ਤੇ ਵਾਸਤੇ ਕਾਟਨ ਵਾਲੀ ਡੋਰੀ ਯੂਜ਼ ਕਰਾਂਗੇ ਕੋਈ ਵੀ ਆਪੇ ਚਾਇਨਾ ਡੋਰੀ ਯੂਜ਼ ਕਰਮੂ ਕਿਉਂਕਿ ਉਹ ਬੜੀ ਹਾਰਮਫੁਲ ਹੁੰਦੀ ਹੈ ਕਿ ਸਾਡੇ ਲਈ ਤੇ ਗਾਇਸ ਆਪਾਂ ਹੁਣ ਲੋੜੀ ਲਈ ਪਤੰਗ ਲੈ ਕੇ ਆਉਂਗਾ ਕੱਲ ਨੂੰ ਫਿਰ ਆਪਾਂ ਉਡਾਉਂਗੇ ਉਹਨੂੰ ਫਿਰ ਪਰਸੋਂ ਲੋੜੀ ਵਾਲੇ ਦੇ ਆਪਾਂ ਗਾਇਸ ਸੋ ਪਤੰਗ ਲੈ ਕੇ ਆਵਾਂਗੇ ਤੂੰ ਕਨੇ ਲਗਾਉਣੇ ਆ ਮੈਂ ਵੀ ਸੋ ਹੀ ਲਿਆਉਂਗਾ ਦੋਹਾਂ ਨੇ ਸੌਣੇ ਕੱਲੇ ਕੱਲੇ ਸੋ ਕੱਲੇ ਕੱਲੇ ਦੇ ਸੋ ਦਿੱਕਤ ਹੈ ਸੋ ਨਾ ਨੀਤੀ ਲਾ ਕੇ ਨੀਖਾ ਪਤਾ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਦੋਨਾਂ ਦੇ ਆ ਸੋ ਪਤੰਗ ਪਤਾ ਕਿੰਨੇ ਆਉਂਦੇ ਸਾਰੇ ਆਦੇ ਬੰਟੂ ਦਾ ਚਾਹਤ ਤੇ ਥੋੜਾ ਇਹਨੇ ਬੈਠ ਗਏ ਗਾਇਸ ਅੱਜ ਆਜਾ ਸੰਡੇ ਤੇ ਅੱਜ ਹਵਾ ਬਹੁਤ ਤੇ ਚੱਲ ਰਹੀ ਕਿਉਂਕਿ ਅੱਜ ਪਤੰਗ ਅੱਜ ਪਤੰਗ ਵੀ ਉੱਡ ਰਿਹਾ ਨਾ ਤੇ ਸਾਡੇ ਸਾਰੇ ਪਤੰਗ ਵੱਡੇ ਚੁਕੇ ਬਸ ਇੱਕ ਹੀ ਰਹਿ ਗਿਆ ਜਿਹੜਾ ਉੱਡ ਨਹੀਂ ਰਿਹਾ ਅਸੀਂ ਕੱਲ ਦੀ ਵੇਟ ਕਰ ਰਹੇ ਹਾਂ ਤੇ ਕੱਲ ਆਪਾਂ ਲੈ ਕੇ ਆਉਂਗੇ ਸੂ ਪਤੰਗ ਆ ਜਾਓ ਵੀਡੀਓ ਚ ਨਹੀਂ ਬਾਬਾ ਹਾਈ ਗਾਇਸ ਕਰ